ਅੱਜ ਤੋਂ ਸਰਕਾਰੀ ਬੱਸਾਂ 'ਚ ਬਵੰਜਾ ਸਵਾਰੀਆਂ ਤੋਂ ਵੱਧ ਵੀ ਸਫ਼ਰ ਕਰ ਸਕਣਗੇ ਲੋਕ। ਸਰਕਾਰੀ ਬੱਸ ਡਰਾਈਵਰਾਂ ਅਤੇ ਕੰਡਕਟਰਾਂ ਨੇ ਪਿਛਲੇ ਦਿਨੀਂ ਇਹ ਐਲਾਨ ਕੀਤਾ ਹੈ ਕਿ ਸਰਕਾਰੀ ਬੱਸ ਅੰਦਰ ਤੈਅ ਸੀਟਾਂ ਤੋਂ ਇਲਾਵਾ ਇੱਕ ਵੀ ਸਵਾਰੀ ਵਾਧੂ ਨਹੀਂ ਚੜ੍ਹਾਈ ਜਾਵੇਗੀ। ਜਦਕਿ ਅਕਸਰ ਦੇਖਿਆ ਗਿਆ ਹੈ ਕਿ ਮਹਿਲਾਵਾਂ ਅਤੇ ਹੋਰਨਾਂ ਸਰਕਾਰੀ ਵਿਭਾਗਾਂ ਨੂੰ ਬੱਸ 'ਚ ਮੁਫਤ ਸਵਾਰ ਹੋਣ ਦੇ ਚਲਦੇ ਖਾਸ ਕਰ ਸਰਕਾਰੀ ਬੱਸਾਂ 'ਚ ਲੋੜ ਤੋਂ ਜ਼ਿਆਦਾ ਸਵਾਰੀਆਂ ਹੁੰਦੀਆਂ ਸਨ ਅਤੇ ਲੋਕਾਂ ਦੀ ਸੜਕਾਂ ਤੇ ਹੋ ਰਹੀ ਖੱਜਲ ਖੁਆਰੀ ਨੂੰ ਧਿਆਨ 'ਚ ਰੱਖਦੇ ਹੋਏ Punjab Roadways, Punbus, P R T C contractor workers union Punjab ਦੇ ਆਗੂਆਂ ਨੇ ਐਲਾਨ ਕੀਤਾ ਹੈ ਕਿ ਸਿਰਫ ਪੰਜਾਬ ਸੂਬੇ 'ਚ ਚੱਲ ਰਹੇ ਰੂਟਾਂ ਤੇ ਉਹ ਬਵੰਜਾ ਸਵਾਰੀਆਂ ਤੋਂ ਵੱਧ ਵੀ ਸਵਾਰੀਆਂ, ਜਿਨ੍ਹਾਂ 'ਚ ਸਕੂਲ ਕਾਲਜ ਦੇ ਬੱਚੇ ਹਨ ਜਾਂ ਜੋ ਜ਼ਰੂਰੀ ਕੰਮਾਂ ਲਈ ਲੋਕ ਸਫ਼ਰ ਕਰ ਰਹੇ ਹਨ, ਉਹਨਾਂ ਨੂੰ ਉਹ ਬੱਸਾਂ 'ਚ ਚੜ੍ਹਾ ਉਹਨਾਂ ਨੂੰ ਸਹੂਲਤ ਦੇਣਗੇ।
ਕਾਨੂੰਨ ਹੈ ਤੇ ਕਾਨੂੰਨ ਇਹ ਬੜੇ ਚਿਰ ਦਾ ਬਣਿਆ ਹੋਇਆ, ਜਦੋਂ ਦਾ ਅੰਬੇਦਕਰ ਸਾਹਿਬ ਨੇ ਬਣਾਇਆ ਸੰਵਿਧਾਨ। ਉਹ ਕਾਨੂੰਨ ਦੇ ਮੁਤਾਬਕ ਹੀ ਜਿਹੜੀ ਵੀ ਗੱਡੀ ਕੋਈ ਆਉਂਦੀ ਆ, ਉਹ ਉਹਦੀ ਲਿਮਟ ਹੁੰਦੀ ਆ, ਉਮਰ ਹੁੰਦੀ ਆ ਪੰਦਰਾਂ ਸਾਲ, ਸਕੂਟਰ, ਮੋਟਰਸਾਈਕਲ, ਬੱਸ, ਜਿਹੜੀ ਵੀ ਚੀਜ਼ ਆਉਂਦੀ ਹੈ, ਔਰ ਉਹਦੀ ਸੀਟਿੰਗ ਕਪੈਸਿਟੀ ਹੁੰਦੀ ਹੈ। ਜੇ ਮੋਟਰਸਾਈਕਲ ਆ ਤੇ ਉੱਤੇ ਦੋ ਸਵਾਰੀਆਂ, ਕਾਰ ਆ ਤੇ ਉਹ ਚਾਰ ਸੀਟਾਂ ਵਾਲੀ ਵੀ ਆ, ਪੰਜ ਵਾਲੀ ਵੀ ਆ, ਤੇ ਬੱਸ ਵੀ ਜਿਹੜੀ ਆ ਉਹ ਬਵੰਜਾ ਸੀਟਡ ਆ ਜਨਾਬ। ਤੇ ਉਹਦੇ ਦੇ ਬਾਬਤ ਸਾਡੇ ਨਾਲ ਜਿਹੜੀ ਸਵਾਰੀ ਹੈ ਉਹ ਮੂਲੋਂ ਜ਼ਿਆਦਾ ਹੋ ਜਾਂਦੀ, ਜਿਹਦੇ 'ਚ ਨੱਬੇ ਸਵਾਰੀਆਂ, ਪਚਾਸੀ ਸਵਾਰੀਆਂ, ਸੌ ਸਵਾਰੀਆਂ ਵੀ ਹੋ ਜਾਂਦੀਆਂ। ਤੇ ਹਾਦਸੇ ਜਿਹੜੇ ਸੀ ਉਹ ਬਹੁਤ ਜ਼ਿਆਦਾ ਹੋ ਰਹੇ ਸੀ। ਕਦੀ ਟਾਇਰ ਪਾਟ ਗਏ, ਕਦੀ ਗੱਡੀ ਐਕਸੀਡੈਂਟ ਹੋ ਗਈ, ਕਦੀ ਮਤਲਬ ਵੀ ਅਨਬੈਲੈਂਸ ਹੋ ਗਈ, ਤੇ ਉਹ ਨੁਕਸਾਨ ਜਿਹੜਾ ਸੀ ਉਹ ਸਾਰਾ ਵਰਕਰਸ ਨੂੰ ਝੱਲਣਾ ਪੈਂਦਾ, ਡਰਾਈਵਰ ਨੂੰ, ਕੰਡਕਟਰ ਨੂੰ। ਉਹ ਬਿਪਤਾ ਜਿਹੜੀ ਸਾਰੀ ਉਹਨਾਂ ਨੂੰ ਪੈਂਦੀ ਸੀ। ਇਹਦੇ ਕਰਕੇ ਫੈਸਲਾ ਲਿਆ ਇਹ ਵੀ ਅਸੀਂ ਸਵਾਰੀਆਂ ਹੀ ਉਨੀਆਂ ਬਿਠਾਵਾਂਗੇ ਜਿੰਨੀਆਂ ਸੀਟਾਂ ਨੇ ਗੱਡੀ ਦੇ ਵਿੱਚ, ਇੱਕ ਸੀਟ ਤੇ ਇੱਕ ਸਵਾਰੀ। ਹੁਣ ਕੀ ਹੋਇਆ ਆ ਵੀ ਸਾਡੀ ਚੌਦਾਂ, ਪੰਦਰਾਂ, ਸੋਲਾਂ ਦੀ ਹੜਤਾਲ ਆ ਤਿੰਨ ਦਿਨ ਦੀ, ਜਿਹੜਾ ਉਹ ਸਟੈਂਡ ਅਪ ਪ੍ਰੋਗਰਾਮ ਸਾਡਾ ਜੋ ਅਸੀਂ ਜਥੇਬੰਦੀ ਨੇ ਨੋਟਿਸ ਦਿੱਤਾ ਹੋਇਆ। ਪਿੱਛੇ ਜਿਹੇ ਸਾਡੀ ਮੀਟਿੰਗ ਹੋਈ ਹੈ, ਸਾਡੇ ਡਾਇਰੈਕਟਰ ਸਾਹਿਬ ਵੀ ਨਵੇਂ ਆਏ ਨੇ ਤੇ ਸੈਕਟਰੀ ਸਾਹਿਬ ਵੀ ਨਵੇਂ ਆਏ ਨੇ। ਉਹਨਾਂ ਨੇ ਕਿਹਾ ਵੀ ਸਾਨੂੰ ਥੋੜ੍ਹੀ ਜਿਹੀ ਮੋਹਲਤ ਦਿਓ ਵੀ ਅਸੀਂ ਨਵੇਂ ਆਏ ਹਾਂ, ਤੁਹਾਡੀਆਂ ਚੀਜ਼ਾਂ ਨੂੰ ਸਮਝਾਂਗੇ, ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਠ ਤਰੀਕ ਦੀ ਮੀਟਿੰਗ ਮਿਲੀ ਹੈ ਸਾਨੂੰ ਮੁੱਖ ਮੰਤਰੀ ਪੰਜਾਬ ਦੀ। ਪਹਿਲਾਂ ਇੱਕ ਤਰੀਕ ਦੀ ਸੀ, ਉਹ ਉਹਨਾਂ ਨੇ ਅੱਠ ਕਰਤੀ। ਖੈਰ ਮੀਟਿੰਗ ਕਰਾਂਗੇ, ਅਸੀਂ ਭੱਜਦੇ ਨਹੀਂ ਗੇ। ਹੁਣ ਦਿੱਕਤ ਕੀ ਆ ਰਹੀ ਸੀ ਵੀ ਜਿਹੜੇ ਜਿੱਦਾਂ ਬੱਚੇ ਨੇ, ਸਟੂਡੈਂਟ ਨੇ, ਸਕੂਲੇ ਜਾਣ ਵਾਲੇ ਬੱਚੇ, ਜਾਂ ਕੋਈ ਪੇਸ਼ੈਂਟ ਹੈ ਜਿਹੜਾ ਕੋਈ ਪਹਿਲੇ ਟਾਈਮਾਂ 'ਤੇ ਜਿਨ੍ਹਾਂ ਨੇ ਜਾਣਾ ਹੁੰਦਾ ਤੇ ਫਿਰ ਉਹ ਜਾ ਕੇ ਅਪਾਇੰਟਮੈਂਟ ਲਈ ਹੁੰਦੀ ਹੈ ਪੀਜੀਆਈ ਵਗੈਰਾ ਜਾਂ ਕਿਤੇ ਬਾਹਰ, ਉਹਨਾਂ ਨੂੰ ਅਸੀਂ ਇੰਨੀ ਕੁ ਰਿਆਇਤ ਦਿੱਤੀ ਹੈ ਵੀ ਜੇ ਪਹਿਲੇ ਟਾਈਮਾਂ 'ਤੇ ਲਾਸਟ ਟਾਈਮ ਜਦੋਂ ਕੋਈ ਜਿਹੜੇ ਬੱਸ ਪਾਸੇ ਨੂੰ ਬੱਸ ਹੀ ਨਹੀਂ ਕੋਈ ਜਾਂਦੀ ਹੋਰ, ਮੂਲੋਂ ਜ਼ਿਆਦਾ ਮਤਲਬ ਵੀ ਸਵਾਰੀ ਵੀ ਖੜ੍ਹੀ ਹੈ, ਤੇ ਉਹਨਾਂ ਨੂੰ ਰਿਆਇਤ ਦਿੱਤੀ ਹੈ ਥੋੜ੍ਹੀ ਜਿਹੀ ਵੀ ਭਾਈ ਉਹਨਾਂ ਨੂੰ ਪਹੁੰਚਾਵਾਂਗੇ ਟਿਕਾਣੇ, ਅਸੀਂ ਕੋਈ ਕਿਸੇ ਦੇ ਦੁਸ਼ਮਣ ਨਹੀਂ ਗੇ, ਸਾਡੀਆਂ ਧੀਆਂ ਭੈਣਾਂ ਨੇ, ਸਾਡੇ ਬੱਚੇ ਨੇ। ਇਸ ਕਰਕੇ ਅਸੀਂ ਥੋੜ੍ਹੀ ਰਿਆਇਤ ਦਿੱਤੀ ਹੈ ਜੀ ਵੀ ਜੇ ਕੋਈ ਦਸ ਪੰਜ ਸੱਤ ਦਸ ਸਵਾਰੀਆਂ ਚੜ੍ਹ ਜਾਂਦੀਆਂ, ਬੱਚੇ ਚੜ੍ਹ ਜਾਂਦੇ ਆ, ਜਾਂ ਕੋਈ ਮਰੀਜ਼ ਆ ਕੋਈ ਜਿਹੜਾ ਬਹੁਤ ਜ਼ਰੂਰੀ ਆ ਜਿਹਨੂੰ, ਉਹਨੂੰ ਅਸੀਂ ਚੜ੍ਹਾਵਾਂਗੇ। ਬਾਕੀ ਸਵਾਰੀਆਂ ਜਿਹੜੀਆਂ ਨੇ ਉਹ ਕਾਨੂੰਨ ਮੁਤਾਬਕ ਬਵੰਜਾ ਹੀ ਨੇ ਜੀ।
ਇਹ ਰਾਹਤ ਦਿੱਤੀ ਗਈ ਇੱਕ ਜਿਹੜੇ ਸਟੂਡੈਂਟ ਹੋ ਗਏ, ਜਿਸ ਤਰ੍ਹਾਂ ਕੋਈ ਐਮਰਜੈਂਸੀ ਹੋ ਗਈ।
ਜੀ, ਜੀ, ਐਮਰਜੈਂਸੀ ਜੇ ਕੋਈ ਹੋ ਜਾਂਦਾ ਤੇ ਉਹਦੀ ਅਸੀਂ ਮਦਦ ਕਰਾਂਗੇ। ਬਾਕੀ ਜਿਹੜੀਆਂ ਹੁਣ ਜੇ ਐਂਡ ਕੇ ਆਪਣਾ ਸਟੇਟ ਹੈ ਜੀ, ਉੱਥੇ ਜੱਜ ਖਲੋਂਦੇ ਨੇ ਸੜਕਾਂ ਤੇ, ਉਹ ਗੱਡੀਆਂ ਦੀਆਂ ਸਵਾਰੀਆਂ ਚੈੱਕ ਕਰਦੇ ਨੇ। ਜੇ ਸਵਾਰੀਆਂ ਵਿੱਚ ਖਲੋਤੀਆਂ ਹੋਣ, ਜਿੰਨੀਆਂ ਸਵਾਰੀਆਂ ਨੇ, ਪਰ ਸਵਾਰੀ ਦੋ ਸੌ ਰੁਪਏ ਦੇ ਹਿਸਾਬ ਨਾਲ ਜੁਰਮਾਨਾ ਹੁੰਦਾ ਜੀ। ਉਹ ਚਲਾਨ ਕਰਦੇ ਨੇ ਬਾਹਰਲੀ ਸਟੇਟ ਵਾਲੇ। ਉੱਥੇ ਨਹੀਂ, ਬਾਹਰਲੀਆਂ ਸਟੇਟਾਂ 'ਚ ਨਹੀਂ। ਆਪਣੇ ਜੇ ਪੰਜਾਬ ਦੇ ਵਿੱਚ ਸਾਡੇ ਨਾਲ ਸਾਡੀ ਜਨਤਾ ਜਿਹੜੀ ਆ ਉਹ ਸਪੋਰਟ ਕਰੂਗੀ, ਕਿਉਂਕਿ ਟਰਾਂਸਪੋਰਟ ਦੇ ਵਿੱਚ ਬੱਸਾਂ ਬਹੁਤ ਘੱਟ ਨੇ। ਜਿੱਦਾਂ ਬਾਰਾਂ ਸਾਢੇ ਬਾਰਾਂ ਸੌ ਬੱਸਾਂ ਜਿਹੜੀਆਂ ਨੇ ਉਹ ਪੀਆਰਟੀਸੀ ਕੋਲ ਆ, ਸਾਡੇ ਕੋਲ ਚੌਵੀ ਸੌ ਸੱਤ ਦਾ ਫਲੀਟ ਆ, ਪਰ ਉਹ ਪੂਰਾ ਨਹੀਂ ਹੈਗਾ। ਇਹ ਉੱਨੀ ਸੌ ਸੰਤਾਲੀ ਵੇਲੇ ਜਦੋਂ ਬਣਿਆ ਸੀ, ਉਦੋਂ ਇੰਨਾ ਕੁ ਸੀਗੀਆਂ ਬੱਸਾਂ। ਹੁਣ ਤਾਂ ਜਨਤਾ ਬਹੁਤ ਹੋ ਗਈ, ਆਬਾਦੀ ਬਹੁਤ ਜ਼ਿਆਦਾ ਹੋ ਗਈ। ਆਬਾਦੀ ਦੇ ਹਿਸਾਬ ਨਾਲ ਜੇ ਦਸ ਹਜ਼ਾਰ ਨਵੀਂ ਬੱਸ ਵੀ ਸਰਕਾਰ ਪਾਵੇ ਤਾਂ ਵੀ ਮਤਲਬ ਵੀ ਉਹ ਕਵਰ ਨਹੀਂ ਕਰ ਸਕਦੇ। ਇਹ ਮੈਨੇਜਮੈਂਟ ਨੂੰ ਤੇ ਸਰਕਾਰ ਨੂੰ ਸੋਚਣਾ ਪਊਗਾ ਵੀ ਬੱਸਾਂ ਹੋਰ ਪਾਵੇ। ਜੇ ਬੱਸਾਂ ਪੈਣਗੀਆਂ ਤੇ ਫਿਰ ਆਮ ਜਨਤਾ ਨੂੰ ਨੌਕਰੀਆਂ ਵੀ ਮਿਲਣਗੀਆਂ ਤੇ ਉਹ 'ਚ ਬੱਲੇ ਬੱਲੇ ਵੀ ਫਿਰ ਸਰਕਾਰ ਦੀ ਹੋਊਗੀ ਜੀ, ਸਾਡਾ ਤੇ ਕੋਈ।
ਤੁਸੀਂ ਦੱਸਿਆ ਜਿਹੜਾ
ਹੁਣ ਮਜਬੂਰੀ ਤੇ ਇਹ ਹੈ ਵੀ ਜਿਹੜਾ ਵੀ ਕੋਈ ਚਲਾਨ ਹੁੰਦਾ, ਉਹ ਡਰਾਈਵਰ ਤੇ ਕੰਡਕਟਰ ਦਾ ਹੁੰਦਾ, ਉਹਨਾਂ ਨੂੰ ਪੱਲਿਓਂ ਭਰਨਾ ਪੈਂਦਾ, ਮਹਿਕਮਾ ਨੀਗਾ ਭਰਦਾ। ਪਰ ਜੇ ਕਿਤੇ ਲੋਕਾਂ ਵਾਸਤੇ ਸਾਨੂੰ ਇੰਨਾ ਕਰਨਾ ਪਊਗਾ, ਫਿਰ ਅਸੀਂ ਭਰ ਵੀ ਦਿਆਂਗੇ ਜੀ। ਜਿਹੜਾ ਕੋਈ ਹੁਣ ਵਿਚਾਰਾ ਐਮਰਜੈਂਸੀ 'ਚ ਆ ਗਿਆ, ਜਿਹਦੀਆਂ ਵਿਚਾਰੇ ਦੀਆਂ ਲੱਤਾਂ ਹੀ ਨਹੀਂ ਕੰਮ ਕਰਨ ਡੀਆਂ, ਜੇ ਉਹਨੂੰ ਚੜਾਉਣਾ ਪੈਂਦਾ ਜਾਂ ਕੋਈ ਕੈਂਸਰ ਪੇਸ਼ੈਂਟ ਕੋਈ ਪੀਜੀਆਈ ਤੋਂ ਆਉਂਦਾ, ਤੇ ਜੇ ਕੋਈ ਇੰਨਾ ਮੱਥੇ ਤੇ ਅੱਖਾਂ ਰੱਖ ਕੇ ਤੇ ਵਾਰਾ ਨਹੀਂ ਜੀ ਖਾਂਦਾ ਕਿ ਕੋਈ ਬੱਸ ਸੀਸਾਂ ਥੋੜ੍ਹੇ ਲੈਣੀਆਂ।
ਇੱਕ ਰਾਹਤ ਦਿੱਤੀ ਗਈ ਤੁਹਾਡੇ ਵੱਲੋਂ।
ਹਾਂਜੀ, ਰਾਹਤ ਦਿੱਤੀ ਹੈ ਜੀ, ਪਰ ਇਹਨੂੰ ਮਜਬੂਰੀ ਨਾ ਸਮਝ ਲਵੇ ਕੋਈ ਬੰਦਾ ਧੱਕੇ ਨਾਲ ਕੋਈ ਸਾਡੇ ਨਾਲ ਕੋਈ ਡਰਾਈਵਰ ਕੰਡਕਟਰ ਨਾਲ ਕੋਈ ਝਗੜਾ ਕਰਨ ਲੱਗੇ, ਉਹ ਨਹੀਂ ਹੋਣ ਦੇਣਾ। ਉਹ ਬਕਾਇਦਾ ਉਹੀ ਧਾਰਾ ਲੱਗੂਗੀ, ਉੱਤੇ ਪਰਚਾ ਕਰਾਵਾਂਗੇ ਜੇ ਕੋਈ ਸਾਡੇ ਡਰਾਈਵਰ ਕੰਡਕਟਰ ਨਾਲ ਲੜਾਈ ਝਗੜਾ ਕਰੂਗਾ ਤੇ।
ਕਿੰਨੀ ਦੇਰ ਤੱਕ ਰਾਹਤ ਹੈ ਇਹ ਵਾਲੀ ਹੈਗੀ?
ਰਾਹਤ ਹੀ ਹੈ ਜੀ, ਇਹ ਕਾਨੂੰਨ ਹੈ, ਕਾਨੂੰਨ ਦੇ ਉੱਤੋਂ ਦੀ ਤਾਂ ਅਸੀਂ ਹੈ ਨਹੀਂ। ਕਾਨੂੰਨ ਮੁਤਾਬਕ ਬਵੰਜਾ ਸਵਾਰੀਆਂ ਬਹਿਣੀਆਂ, ਜੇ ਬਵੰਜਾ ਸੀਟਡ ਆ ਬਵੰਜਾ, ਜੇ ਅਠਾਈ ਆ, ਅਠਤਾਲੀ ਆ, ਜਿੰਨੀਆਂ ਸੀਟਾਂ ਵਾਲੀ ਗੱਡੀ ਆ ਉਨੀਆਂ ਸਵਾਰੀਆਂ ਬਹਿਣਗੀਆਂ ਜੀ ਉੱਥੇ।